ਗੱਤਾਰ ਸਿੰਘ ਗੱਗੀ ਉਹ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਜੀ ਜਿਹੜੇ ਇੱਥੇ ਦੇ ਲੋਕਲ ਐਮਐਲਏ ਸਾਹਿਬਾਂ ਹੈਗੀਆਂ ਨੇ ਜਿਹੜੀ ਅਨਮੋਲ ਰਤਨ ਗਰਮਾਂਜੀ ਦੀ ਉਹਦੀਆਂ ਫੋਟੋਆਂ ਸਾਡੇ ਬੰਦਿਆਂ ਨੂੰ ਦਿਖਾਦਾ ਰਿਹਾ ਤੇ ਤਮਕੀਆਂ ਦਿੰਦਾ ਰਿਹਾ ਕਿ ਮੈਂ ਤੁਹਾਨੂੰ ਸਭ ਨੂੰ ਠੀਕ ਕਰ ਦਿਆਂਗਾ ਮੈਂ ਕਿਸੇ ਨੂੰ ਬੰਦਾ ਕਿਸੇ ਦਾ ਮੈਨੂੰ ਡਰ ਨਹੀਂ ਹੈ ਪਾਉ ਨਹੀਂ ਹੈ ਮੈਂ ਕਿਸੇ ਤੋਂ ਕਾਨੂੰਨ ਮੇਰੇ ਵਾਸਤੇ ਕੋਈ ਚੀਜ਼ ਹੀ ਨਹੀਂ ਹੈ ਅੱਛਾ ਅਸੀਂ ਉਸ ਟਾਈਮ ਵੀ ਇਹਨਾਂ ਨੂੰ ਪੀਸੀਆਰ ਨੂੰ ਬੁਲਾਉਣ ਵਾਸਤੇ ਐਸਐਚਓ ਸਾਹਮਣੂ ਇੱਥੋਂ ਵੀ ਮੈਂ ਕੰਟੈਕਟ ਕੀਤਾ ਕਿ ਅੰਡਾ ਤੋਂ ਵੀ ਤਿਆਰੀ ਤਾਂ ਉਹ ਬਸ ਇੱਕ ਗੱਲ ਜਿਸ ਵੀ ਐਫਪੀ ਡਿਊਟੀ 'ਚ ਲੱਗੇ ਹੋਇਆ ਹਾਂ ਇੱਕ-ਇੱਕ ਨਾਂ ਨੇ ਸਾਨੂੰ ਤਾਲਦੇ ਰਹੇ ਉਹਨਾਂ ਦੇ ਕਰਨ ਤੇ ਤੁਰੰਤ ਪੁਲਿਸ ਆ ਗਈ ਉਹਨਾਂ ਨੇ ਜੀ ਉਹਨੂੰ ਸਾਡਾ ਜੋ ਕੋਈ ਬੰਦ ਬਣਾ ਰਿਹਾ ਸੀ ਉਹਨੂੰ ਰੋਕਵਾ ਦਿੱਤਾ ਸਾਡੇ ਬੰਦਿਆਂ ਨੂੰ ਤਫਤੀਸ਼ਾਂ ਦੇ ਕੇ ਭਜਾ ਦਿੱਤੀਆਂ ਇਸੇ ਸਵਾਲੇ ਪੈਰਾ ਹੁੰਦਾ ਹੈ ਕਿ ਹੁਣ ਪਤਾ ਨਹੀਂ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਨਹੀਂ ਪਤਾ ਹੈਗਾ ਆਪਣਾ ਅਨਮੋਲ ਗਦਰ ਬਾਂਜੀ ਨੂੰ ਕਿ ਉਹਨਾਂ ਦਾ ਨਾਲ ਲੈ ਕੇ ਇਹ ਤਕਸ਼ਾਈ ਕਰ ਰਿਹਾ ਹੈ ਬੰਦਾ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਸੀਨੀਅਰ ਸਿਟੀਜ਼ਨਾਂ ਔਰ ਮੈਂ ਕਈ ਸੰਸਥਾਵਾਂ ਨਾਲ ਕੰਮ ਕਰਦਾ ਹੈਗਾ ਜਿਦੇ ਚ ਪਿੰਗਲਵਾੜਾ ਐਜੂਕੇਟ ਪੰਜਾਬ ਔਰ ਕਿਲਾਵਾ ਤੁਹਾਡਾ ਸਿਕ ਹੋਪ ਹੋਰ ਵੀ ਕਈ ਸੰਸਥਾ ਨਿਸ਼ਾਨੇ ਸਿੱਖੀ ਹੋ ਗਿਆ ਜਿੱਥੇ ਕਿ এডਿਕੇਸ਼ਨ ਦੇ ਜਿਆਦਾ ਕੰਮ ਹੁੰਦਾ ਮੈਂ ਉਹਨਾਂ ਨਾਲ ਕਾਫੀ ਸلسਲੇ ਨਾਲ ਜੁੜਿਆ ਹੋਇਆ ਔਰ ਆਪਣੀ ਕਮਾਈ ਦੇ ਵਿੱਚੋਂ ਇੱਕ ਅੱਛਾ ਹਿੱਸਾ ਇਸ ਕੰਮ ਤੇ ਲਗਾਉਂਦਾ ਹੈਗਾ ਲੇਕਿਨ ਕੋਈ ਸੁਨਵਾਈ ਨਹੀਂ ਹੈ ਇਹ ਮੈਂ ਦੇਖ ਲਿਆ ਹੈਗਾ ਅਸੀਂ ਬੱਚਿਆਂ ਨੂੰ ਇਥੋਂ ਬਾਹਰ ਵਾਪਸ ਭੁਲਾਉਣ ਦੀ ਗੱਲ ਕਰਦੇ ਹਾਂ ਉਹ ਜਦੋਂ ਇੱਥੇ ਦੇ ਹਾਲਾਤ ਵੇਖਦੇ ਨੇ ਪੰਜਾਬ ਦੇ ਤੋਂ ਕਹਿੰਦੇ ਨੇ ਅਸੀਂ ਕੀ ਉੱਥੇ ਆ ਕੇ ਕਰ ਸਕਦੇ ਹਾਂ ਸਸਵੀ ਕਾ ਜੀ ਮੈਂ ਜਸਵਿੰਦਰ ਸਿੰਘ ਇਸ ਟਮ ਕੈਨੇਡਾ ਦੀ ਤਰਤੀ ਤਾ ਉਹਨੇ ਬੱਚਿਆਂ ਨੂੰ ਮਿਲਣ ਆਇਆ ਹੋਇਆ ਹੈ ਮੈਂ ਆਪ ਜੀ ਦਾ ਧਿਆਨ ਨਾ ਇੱਕ ਗੱਲ ਤੇ ਲਿਆਉਣਾ ਚਾਹਦਾ ਆ ਕਿ ਮੇਰਾ ਇੱਕ ਪਲਾਟ ਨੱਡਾ ਰੋਡ ਦੇ ਉੱਤੇ ਸ਼ੋਰਮ ਸਾਈਡ ਸੀਗਾ ਜਿਹੜਾ ਕਿ ਸਾ 2002 ਤੋਂ ਮੇਰੇ ਕੋਲ ਹੈ ਜਿਸ ਦੀ ਕਿ ਜਮ੍ਹਾਂਬੰਦੀ ਰਜਿਸਟਰੀ ਹੋਰ ਜਿਹੜਾ ਮਿਊਨਿਸਪਲ ਟੈਕਸ ਜਿਹੜਾ ਕਿ ਉਹਨਾਂ ਨੇ ਸਾਡਾ ਕੰਜ਼ਿਊਮਰ ਆਈਡੀ ਬਣਾ ਕੇ ਉਹਨਾਂ ਨੇ ਸਾਡੇ ਤੋਂ ਮੈਪ ਜਮ੍ਹਾਂ ਕਰਾ ਕੇ ਔਰ ਜਿਹੜੀ ਸਾਰੀ ਜਿਹੜੀਆਂ ਉਹਦੀਆਂ ਫਾਰਮੈਲिटीज ਨੇ ਪੂਰੀਆਂ ਕਰਨ ਤੋਂ ਬਾਅਦ ਸਾਨੂੰ ਉਹ ਉਹਨਾਂ ਨੇ ਟੈਕਸ ਸਾਡੇ ਤੋਂ ਲਿੱਤਾ ਸੀਗਾ ਹੁਣ ਮੈਂ ਇੱਥੇ ਆਇਆ ਤੇ ਉਸ ਤੋਂ ਪਹਿਲਾਂ ਹੀ ਇਹ سلسلہ નો ਤਿੰਨ ਤੋਂ ਸ਼ੁਰੂ ਹੋਇਆ ਮੈਂ ਅੱਜ ਪਿਛਲੇ ਇਸੇ ਮਹੀਨੇ ਦੇ 9 ਤਾਰੀਖ ਨੂੰ ਦਰ ਆਇਆ ਸੀਗਾ 9 ਤਿੰਨ ਨੂੰ ਜਦ ਅਸੀਂ ਆਪਣੀ ਪ੍ਰਾਪਰਟੀ ਤੇ ਖੜੇ ਸੀ ਤੇ ਰਾਮਕੇਸ਼ ਨਾਮ ਦਾ ਇੱਕ ਬੰਦਾ ਜਿਹੜਾ ਕਿ ਉੱਥੇ ਦੇ ਇੱਕ ਲੈਂਡ ਮਾਫੀਆ ਕੋਲਕ ਦਾ ਹੀ ਆਦਮੀ ਹੈ ਉਹਨੇ ਆ ਕੇ ਸਾਨੂੰ ਕਹਿਣਾ ਸ਼ੁਰੂ ਕਰ ਦਿੱਤਾ ਜੀ ਕਿ ਇਹ ਤੁਸੀਂ ਇੱਥੇ ਇਹਦੇ ਕਾਗਜ਼ ਦਿਖਾਓ ਅਸੀਂ ਕਹੋ ਕਾਗਜ਼ ਦੇਖਣ ਵਾਲੇ ਤੁਸੀਂ ਕੌਣ ਹੁੰਦੇ ਹੋ ਅਸੀਂ ਉਸ ਦੇ ਬਾਅਦ ਜਿਵੇਂ ਉਹਨੇ ਸਾਨੂੰ ਧਮਕੀਆਂ ਕਿਆਂ ਦਿੱਤੀਆਂ ਤਾਂ ਅਸੀਂ 12 ਤਿੰਨ ਨੂੰ ਐਸਐਸਪੀ ਸਾਹਿਬ ਨੂੰ ਮਿਲ ਕੇ ਇੱਕ ਅਪਲੀਕੇਸ਼ਨ ਦਿੱਤੀ ਨਾਲ ਹੀ ਰੈਵਨਿਊ ਅਫੀਸ਼ਰ ਜਿਨੇ ਨੇ ਮਾਜਰੀ ਉਹਨਾਂ ਨੂੰ ਪੂਰੀ ਇਨਫੋਰਮੇ ਉਸ ਤੋਂ ਬਾਅਦ ਜੀ ਅਸੀਂ ਆਪਣਾ ਆਪਣੇ ਕਾਮਕਾਜੀ ਬਿਜੀ ਹੋ ਗਏ ਤੇ ਜਦੋਂ ਮੈਂ ਉਥੋਂ ਚੱਲ ਪਿਆ ਤੇ ਉਹਨਾਂ ਨੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਉਥੋਂ ਚਲੇ ਗਏ ਨੇ ਤੇ ਇਹਨਾਂ ਨੇ ਸਾਨੂੰ 23 ਚਾਰ ਨੂੰ ਇਹਨਾਂ ਨੇ ਸਾਡੇ ਉੱਤੇ ਆ ਕੇ ਜੀਸੀਬੀ ਚਲਾ ਕੇ ਜਿਹੜਾ ਵੀ ਸਾਡੀ ਉੱਤੇ ਕਬਜਾ ਸੀਗਾ ਨੀਆ ਸੰ ਪਲਿੰਥ ਬਣਿਆ ਹੋਇਆ ਸੀਗਾ ਜਾਂ ਐਂਗਲ ਲੱਗੇ ਸਨ ਐਂਗਲ ਸਾਨੂੰ ਤਾਂ ਲਗਾਣੇ ਪੈਂਦੇ ਸਨ ਕਿ ਉੱਤੇ ਲੋਕ ਸਾਰਾ ਪੂਰਾ ਕੜਕੜ ਸੁੱਟਦੇ ਸਨ ਕੋਈ ਟਰੱਕ ਉੱਤੇ ਕੂੜਾ ਕਰਕਟ ਇਕੱਠਾ ਹੋ ਗਿਆ ਸੀ ਇਨਨ ਦੇ ਨਾਲ ਦਾ ਜਿਹੜਾ ਪਲਾਟ ਹੈ ਜਿਹੜਾ ਕਲਪਨਾ ਪੰਡਾਰੀ ਜੀ ਤਾਂ ਉਹਨੂੰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਉਹਦੇ ਵਿੱਚ ਜਿਹੜਾ ਕੂੜਾ ਚੱਕ ਸਾਡੇ ਵਾਲੇ ਪਲਾਟ ਤੇ ਸੁੱਟ ਦਿੱਤਾ ਕਿਉਂਕਿ ਦੋਨੋਂ ਪਲਾਟ ਐਡਜੋਇਨਿੰਗ ਅਗੇ ਨੇ ਟਾਈਟਾਈ ਮਰਲੇ ਦਾ ਪਲਾਟ ਹੈ 77.6 ਸਕੁਅਰ ਫੁੱਟ ਯਾਰਡ ਦਾ ਉਹਨੂੰ ਜਦੋਂ ਇਹ ਗੱਲ ਹੋਈ ਤੇ ਅਸੀਂ ਫਿਰ ਐਸਐਸਪੀ ਸਾਹਿਬ ਨੂੰ 24 ਘੰਟੇ ਮਿਲੇ ਉਸ ਤੋਂ ਪਹਿਲਾਂ ਅਸੀਂ ਐਸਐਚਓ ਨੂੰ ਕਈ ਵਾਰੀ ਮਿਲੇ ਉਹਨਾਂ ਨੂੰ ਕਈ ਵਾਰੀ ਐਸਐਚਓ ਸਾਹਿਬ ਨੂੰ ਚਿੱਠੀਆਂ ਵੀ ਦਿੱਤੀਆਂ ਸਭ ਕੁਝ ਕੀਤਾ ਔਰ ਜੋ ਉਹ ਪਲਾਟ ਦੀ ਐਕਚੁਅਲ ਪੋਜੀਸ਼ਨ ਸੀ 23-4 ਤੋਂ ਪਹਿਲਾਂ ਉਹਦੀਆਂ ਫੋਟੋਆਂ ਵੀ ਤੇ ਜਿਹੜੀ ਉਸ ਤੋਂ ਬਾਅਦ ਉਹਨਾਂ ਨੇ ਤੋੜਪੁੱੜ ਕੀਤੀ ਜਿਹੜੀ ਉਹਨਾਂ ਨੇ ਜੀਸੀਬੀ ਚਲਾਈ ਉਹਦੀ ਵੀ ਉਹਨਾਂ ਨੂੰ ਫੋਟੋਆਂ ਦਿੱਤੀਆਂ ਤਾਂ ਕਿ ਉਹਨਾਂ ਨੂੰ ਪਤਾ ਲੱਗਦਾ ਰਹੇ ਉਹਨਾਂ ਨੇ ਬਾਅਦ ਵਿੱਚ ਸਰ ਐਸ ਐਚ ਓ ਸਾਹਿਬ ਨੇ ਜਿਹੜੇ ਕਿ ਉੱਥੇ ਹੈਗੇ ਨੇ ਗੁਰਮੀਰ ਸਿੰਘ ਜੀ ਉਹਨਾਂ ਨੇ ਕਹਿ ਦਿੱਤਾ ਜੀ ਤੁਸੀਂ ਰਸਤੇ ਛੋੜ ਲਓ ਉਹ ਜਿਹੜੇ ਲੋਕ ਨੇ ਉਹਨਾਂ ਨੇ ਆਪਣੀ ਗਲਤੀ ਮੰਨ ਲਈ ਹੈ ਉਹ ਗਲਤੀ ਨਾਲ ਤੁਹਾਡੇ ਪਲਾਟ 'ਤੇ ਚਲੇ ਗਏ ਨੇ ਤੇ ਉਹ ਸਾਰਾ ਕੁਝ ਠੀਕ ਕਰਾ ਦੇਣੀ ਹੈ ਮੈਂ ਉਹਨਾਂ ਨੂੰ ਕਿਹਾ ਵੀ ਕਿ ਅਗਰ ਤੁਸੀਂ ਕਹਿੰਦੇ ਹੋ ਤਾਂ ਮੈਂ ਵਾਪਸ ਆ ਜਣਾ ਹੈਗਾ ਕਹਿੰਦਾ ਨਹੀਂ ਵਾਪਸ ਆਂਦੀ ਅੱਛਾ ਜਦੋਂ 24 ਚਾਰ ਨੂੰ ਐਸਐਸਪੀ ਸਾਹਮਣੇ ਸਭ ਨੂੰ ਡੀਐਸਪੀ ਮਟੌਰ ਜਾਂ ਨਿਆਗੌਂ ਜਿਹੜੇ ਹੈਗੇ ਨੇ ਇਕੱਠੇ ਨੇ ਉਹਨਾਂ ਕੋਲ ਭੇਜਿਆ ਉਹਨਾਂ ਨੇ ਅੱਗੇ ਇਹਨਾਂ ਨੂੰ ਕਿਹਾ ਕਿ ਜਦੋਂ ਇਹਨਾਂ ਦੀ ਜੋ ਸਥਿਤੀ ਸੀਗੀ ਪਹਿਲਾਂ 3 ਚਾਰ ਦੁਪਹਿਰਾਂ ਉਹਦੇ ਸਾਹਮਣੇ ਇਹਨਾਂ ਦਾ ਪਲਾਟ ਜਿਹੜਾ ਨੀਆਵੀ ਔਰ ਜਿਹੜੇ ਐਂਗਲ ਵਗੈਰਾ ਲਗਵਾ ਦਿੱਤੇ ਜਾਣ ਇਹ ਲਗਵਾ ਲਿਏ ਤੇ ਤੁਸੀਂ ਉਹਨਾਂ ਨੂੰ ਪ੍ਰੋਟੈਕਸ਼ਨ ਦੇਣੀ ਹੈ ਪ੍ਰੋਟੈਕਸ਼ਨ ਤੇ ਉਹਨਾਂ ਨੇ ਕੀ ਦੇਣੀ ਸੀਗੀ ਕਿਸੇ ਨੇ ਸਾਨੂੰ ਤੇ ਉਲਟਾ ਜਦੋਂ ਸਾਡੇ ਬੰਦਿਆਂ ਨੇ 3 ਦਿਨ ਇੰਤਜ਼ਾਰ ਕਰਕੇ ਨਹੀਂ ਜਦੋਂ ਕੁਝ ਹੋਇਆ 26 ਚਾਂ ਨੂੰ ਇਹਨਾਂ ਦੇ ਬੰਦਿਆਂ ਦੇ ਉਹਨਾਂ ਨੇ ਆ ਕੇ ਮਾਫੀਆ ਵਾਲਿਆਂ ਨੇ ਤਾਂ ਕੁਝ ਕੀਤਾ ਨਹੀਂ 26 ਚਾਂ ਨੂੰ ਅਸੀਂ ਆਪਣਾ ਉੱਥੇ ਥੋੜਾ ਜਿਹਾ ਕੰਮ ਸ਼ੁਰੂ ਕੀਤਾ ਕਿ ਚਲੋ ਪਲਿੰਥ ਬਣਾ ਦਈਏ ਤਾਂ ਆਪਣੇ ਐਂਗਲ ਉਹਨਾਂ ਲਾ ਦਈਏ ਤਾਂ ਕਿ ਲੋਕ ਕੂੜਾ ਵੀ ਨਾ ਸੁੱਟਣ ਤੇ ਸਾਡਾ ਕਬਜ਼ਾ ਹੈ ਹੀ ਆ 2002 ਦਾ ਔਰ ਆਸ-ਪਾਸ ساری ਦੁਨੀਆ ਨੂੰ ਪਤਾ ਕਿ ਸਾਡਾ ਕਬਜ਼ਾ ਹੈਗਾ ਉੱਥੇ ਤੇ ਉਹ ਉਹਨਾਂ ਨੇ ਕੀ ਕੀਤਾ ਜੀ ਕਿ ਉਸ ਦਿਨ ਉਹਨਾਂ ਨੇ ਆ ਕੇ ਸਾਡੇ ਬੰਦਿਆਂ ਨੂੰ ਰੋਕਿਆ ਧਮਕੀਆਂ ਦਿੱਤੀਆਂ ਤਾਂ ਉਹਨਾਂ ਚ ਜਿਹੜਾ ਮੇਨ ਉਹਨਾਂ ਦਾ ਕਿੰਗ ਪਿੰਨ ਵਾਲਾ ਨਾਮ ਹੈ ਜਗਤਾਰ ਸਿੰਘ ਗੱਗੀ ਉਹ ਬੰਦਾ ਆਪਣੇ ਆਪ ਨੂੰ ਇਹ ਕਹਿੰਦਾ ਜੀ ਜਿਹੜੇ ਇੱਥੇ ਦੇ ਲੋਕਲ ਐਮਐਲਏ ਸਾਹਿਬਾਂ ਹੈਗੀਆਂ ਨੇ ਜਿਹੜੀ ਅਨਮੋਲ ਰਤਨ ਵਰਗਾਂ ਜੀ ਦੀਆਂ ਫੋਟੋਆਂ ਸਾਡੇ ਬੰਦਿਆਂ ਨੂੰ ਦਿਖਾਦਾ ਰਿਹਾ ਤੇ ਧਮਕੀਆਂ ਦਿੰਦਾ ਰਿਹਾ ਕਿ ਮੈਂ ਤੁਹਾਨੂੰ ਸਭ ਨੂੰ ਠੀਕ ਕਰ ਦਿਆਂਗਾ ਮੈਂ ਕਿਸੇ ਨੂੰ ਬੰਦਾ ਕਿਸੇ ਦਾ ਮੈਨੂੰ ਡਰ ਨਹੀਂ ਹੈ ਪਾਉਣੀ ਹੈ ਮੈਂ ਕਿਸੇ ਤੋਂ ਕਾਨੂੰਨ ਮੇਰੇ ਵਾਸਤੇ ਕੋਈ ਚੀਜ਼ ਹੀ ਨਹੀਂ ਹੈ ਅੱਛਾ ਅਸੀਂ ਉਸ ਟਾਈਮ ਵੀ ਇਹਨਾਂ ਨੂੰ ਪੀਸੀਆਰ ਨੂੰ ਬੁਲਾਉਣ ਵਾਸਤੇ ਐਸਐਚਓ ਸਾਹਮਣੂ ਇੱਥੋਂ ਵੀ ਮੈਂ ਕੰਟੈਕਟ ਕੀਤਾ ਕਿ ਨਾੜਾ ਤੋਂ ਵੀ ਕਹੀ ਕੀਤਾ ਉਹ ਬਸ ਇੱਕ ਗੱਲ ਜਿਸ ਵੀਆਈਪੀ ਡਿਊਟੀ 'ਚ ਲੱਗੇ ਹੋયા ਆ ਇਹ ਕਹਿ ਕੇ ਉਹਨਾਂ ਨੇ ਸਾਨੂੰ ਟਾਲਦੇ ਰਹ ਉਹਨਾਂ ਨੇ ਜੀ ਉਹਨੂੰ ਸਾਡਾ ਜੋ ਕੋਈ ਬੰਨ ਬਣਾ ਰਿਆ ਸੀ ਉਹਨੂੰ ਰਕਵਾ ਦਿੱਤਾ ਸਾਡੇ ਬੰਦਿਆਂ ਨੂੰ ਤਪਕੀਆਂ ਦੇ ਕੇ ਭਜਾ ਦਿੱਤੀਆਂ ਹੁਣ ਉਸ ਤੋਂ ਬਾਅਦ ਕੀ ਨਾਮ ਹੈਗਾ ਕਿ ਇਹ ਇਹ ਗੱਲ ਹੋਈ ਜੀ 26 ਚਾਰ ਨੂੰ ਹੁਣ ਜਿਹੜਾ ਇਹ ਬੰਦਾ ਹੈਗਾ ਇਹ ਫੋਟੋਆਂ ਦਿਖਾਦਾ ਸੀਗਾ ਜਿਹੜਾ ਉਹਨੇ ਇੱਥੇ ਸਵਾਲੇ ਪੈਦਾ ਹੁੰਦਾ ਹੈ ਕਿ ਹੁਣ ਪਤਾ ਨਹੀਂ ਕਿ ਉਹਨਾਂ ਨੂੰ ਇਸ ਗੱਲ ਦਾ ਪਤਾ ਹੈ ਕਿ ਨਹੀਂ ਪਤਾ ਹੈਗਾ ਆਪਣਾ ਅਨਮੋਲ ਗगन ਬਾਝੀ ਨੂੰ ਕਿ ਉਹਨਾਂ ਦਾ ਨਾਮ ਲੈ ਕੇ ਇਹ ਤਕੇਸ਼ਾਈ ਕਰ ਰਿਹਾ ਹੈ ਬੰਦਾ ਇਹ ਸਕਾਰ ਬਣਾਦਾ ਉਹਨਾਂ ਲੋਕਾਂ ਨੂੰ ਜਿਹੜੇ ਉਮਰਦਰਾਜ ਹੁੰਦੇ ਨੇ ਕਿਉਂਕਿ ਮੈਂ ਵੀ ਸੀਨੀਅਰ ਸਿਟੀਜ਼ਨ ਆ ਮੇਰੇ ਨਾਲ ਵਾਲੇ ਜਿਹੜੇ ਪਲਾਟ ਵਾਲੇ ਨੇ ਕਲਪਨਾ ਪਡਾਰੀ ਜੀ ਉਹ ਵੀ ਸੀਨੀਅਰ ਸਿਟੀਜ਼ਨ ਨੇ ਉਹਨਾਂ ਦੇ ਪਤੀ ਨੂੰ ਉਹ ਵਕੀਲ ਸਾਂ ਉਹਨਾਂ ਨੂੰ ਵੀ ਅਧਰੰਗ ਹੋਇਆ ਵਿਚਾਰੇ ਲਾਚਾਰ ਨੇ ਉਹਨਾਂ ਤੋਂ ਵੀ ਇਹਨਾਂ ਨੇ ਦਬਕੇ ਛੁਪਕੇ ਬਾਰੇ ਹੋਏ ਨੇ ਤੇ ਇਹ ਇਹਨਾਂ ਦਾ ਹਿਸਾਬ ਕਿਤਾਬ ਹੈ ਔਰ ਇਹ ਦੇਖੋ ਸੀਐਮ ਸਾਹਿਬ ਦੀ ਕੋਠੀ ਤੋਂ ਹਾਲੀ 2 ਕਿਲੋਮੀਟਰ ਦੀ ਜਗ੍ਹਾ ਹੈ ਨਿਆਗੋ ਜਿੱਥੇ ਇਹ ਸਾਰੀ ਜਗ੍ਹਾ ਆ ਗਈ ਹੈ ਜਿੱਥੇ ਸਭ ਕੁਝ ਹੋ ਰਿਹਾ ਹੈਗਾ ਮੈਂ ਇਸ ਇੰਟਰਵਿਊ ਦਾ ਰਹੀ ਇਸ ਮਤਲਬ ਮੈਸੇਜ ਦੇ ਥਰੂ ਉਹਨਾਂ ਨੂੰ ਇਹ ਗੱਲ ਪਹੁੰਚਾਣਾ ਚਾਹੁੰਦਾ ਹੈਗਾ ਜਿਹੜੇ ਐਮ.ਐਲ.ਏ ਸਾਹਿਬ ਹੈਗੇ ਨੇ ਕਿ ਭਾਈ ਅਗਰ ਇਹ ਬੰਦੇ غلط ਤੁਹਾਡੇ ਨਾਮ ਲੈ ਕੇ غلط ਵਰਤੋਂ ਕਰ ਰਹੇ ਨੇ ਤੇ ਇਹਨਾਂ ਨੂੰ ਰੋਕਿਆ ਜਾਏ ਤਾਂ ਕਿ ਲੋਕ ਆਪਣੀ ਉੱਥੇ ਸ਼ਾਂਤੀ ਨਾਲ ਰਹਿ ਸਕਣ ਲੋਕਾਂ ਨੇ ਆਪਣੀ ਗਾੜੀ ਕਮਾਈ ਨਾਲ ਚੀਜ਼ ਖਰੀਦੀ ਹੈ ਇਹ ਪਤਾ ਨਹੀਂ ਕੋਈ ਕਾਗਜ਼ ਪਾਪਰ ਉਟਾਰਨੀ ਜਿ ਲਈ ਫਿਰਦੇ ਨੇ ਜਿਹਦੇ 'ਚ ਇਹ ਵੀ ਲਿਖਿਆ ਹੈ ਕਿ ਇਹ ਕਬਜ਼ਾ ਇਹਨਾਂ ਕੋਲ ਨਹੀਂ ਹੈਗਾ ਕੁਝ ਨਹੀਂ ਹੈਗਾ ਇਸ ਤਰ੍ਹਾਂ ਦੀ ਗੱਲਾਂ ਨੇ ਮੈਂ ਇਹ ਨਹੀਂ ਕਹਿ ਕੇ ਤੁਹਾਡੇ ਕੋਲੋਂ ਛਮਾ ਦਾ ਜਾਚਾ ਖਾਂ ਤੇ ਇਹ ਉਹ ਗੱਲਬਾਤ ਹੈਗੀ ਹੈ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਦੇਖਣਾ ਚਾਹੀਦਾ ਕੋਈ ਸੁਣਵਾਈ ਨਹੀਂ ਹੋ ਰਹੀ ਵੈਕਸੀਨਰ ਸਿਟੀਜ਼ਨਾਂ ਔਰ ਮੈਂ ਕਈ ਸੰਸਥਾਵਾਂ ਨਾਲ ਕੰਮ ਕਰਦਾ ਹੈਗਾ ਜਿਦੇ ਚ ਪਿੰਗਲਵਾੜਾ ਐਜੂਕੇਟ ਪੰਜਾਬ ਔਰ ਕੀ ਨਾਮ ਹੈ ਤੁਹਾਡਾ ਸਿਕ ਹੋਪ ਔਰ ਵੀ ਕਈ ਸੰਸਥਾ ਨਿਸ਼ਾਨੇ ਸਿੱਖੀ ਹੋ ਗਿਆ ਜਿੱਥੇ ਕਿ ਐਜੂਕੇਸ਼ਨ ਦੇ ਜ਼ਿਆਦਾ ਕੰਮ ਹੁੰਦਾ ਮੈਂ ਉਹਨਾਂ ਨਾਲ ਕਾਫੀ ਸلسਲੇ ਨਾਲ ਜੁੜਿਆ ਹੋਇਆ ਔਰ ਆਪਣੀ ਕਮਾਈ ਦੇ ਵਿੱਚੋਂ ਇੱਕ ਅੱਛਾ ਹਿੱਸਾ ਇਸ ਕੰਮ ਤੇ ਲਗਾਉਂਦਾ ਹੈਗਾ ਲੇਕਿਨ ਕੋਈ ਸੁਣਵਾਈ ਨਹੀਂ ਹੈਗੀ ਮੈਂ ਦੇਖ ਲਿਆ ਹੈਗਾ ਅਸੀਂ ਬੱਚਿਆਂ ਨੂੰ ਤੁਬਾਰ ਵਾਪਸ ਬੁਲਾਉਣ ਦੀ ਗੱਲ ਕਰਦੇ ਆ ਉਹ ਜਦੋਂ ਇੱਥੇ ਦੇ ਹਾਲਾਤ ਵੇਖਦੇ ਨੇ ਪੰਜਾਬ ਦੇ ਤੋਂ ਕਹਿੰਦੇ ਨੇ ਅਸੀਂ ਕੀ ਉੱਥੇ ਆ ਕੇ ਕਰ ਸਕਦੇ ਆ ਸੋਹੀ ਗੱਲ ਹੈ ਸਤਿ ਸ਼੍ਰੀ ਅਕਾਲ ਜੀ